ਅਰਦਾਸ ਬੇਨਤੀ ਕਰੀਏ, ਸਤਿਗੁਰੂ ਜੀਓ, ਨੌਜਵਾਨ ਪੀੜ੍ਹੀ ਤੇ ਕਿਰਪਾ ਕਰੋ, ਨਸ਼ਿਆਂ ਤੋਂ ਛੁਟਕਾਰੇ ਪਾਓ, ਸਾਡੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣਾ, ਜੋ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਸਾਡੇ ਪਰਿਵਾਰ ਬੈਠੇ ਨੇ, ਸੁਖ ਸ਼ਾਂਤੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ। ਸੋ ਸਾਧ ਸੰਗਤ ਜੀ, ਬੋਲਦਿਆਂ ਕੋਲੋਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ। ਜੋ ਸਮਾਂ ਵੀਰਾਂ ਵੱਲੋਂ ਦਿੱਤਾ ਗਿਆ ਸੀ, ਸਮਾਂ ਹੋ ਗਿਆ ਹੈ। ਇਹ ਸ਼ਬਦ ਪੂਰਾ ਕਰਕੇ ਫਿਰ ਸਾਰਿਆਂ ਨੇ ਆਪਾਂ ਨੇ ਆਨੰਦ ਸਾਹਿਬ ਜੀ ਦਾ ਗਾਇਨ ਕਰਨਾ, ਫਿਰ ਅਰਦਾਸ ਦੇ ਵਿਸਾਲ ਨਾਲ ਆਉਣਾ। ਨਿਤ ਕਰ ਅਰਦਾਸ, ਨਿਤ ਕਰ ਅਰਦਾਸ, ਸਭ ਤੁਧੈ ਪਾਸੋਂ ਮੰਗਦੇ, ਸਭ ਤੁਧੈ ਪਾਸੋਂ ਮੰਗਦੇ। ਕਰ ਅਰਦਾਸ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਭਲਾ ਪਿਤਾ ਤੇਰੀ ਨਾਮ ਬਿਲਾਵਲ ਮਹੱਲਾ ਪੰਜਵਾਂ। ਇਹੋ ਸਾਗਰ ਨਿਰਜਾਸ, ਸਭ ਤੁਧੈ ਨੂੰ ਸਾਲਾਂ ਦੇ, ਸਾਲਾਂ ਦੇ ਦਰ ਗੁਰਮੁਖਾਂ ਨੂੰ ਪ੍ਰਗਾਸ ਦਰ। ਅੰਗੀਕਾਰ ਕਰੇ ਤੇਰਾ ਕਾਰਜ।
ਓ।
ਸਾਧ ਸੰਗਤ ਕੈ ਸੰਗ ਬਸੈ ਬੜ ਭਾਗੀ ਪਾਈ। ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਕੀ। ਪ੍ਰਗਟ ਭਈ ਸਭ ਲੋਕ ਮੈਂ ਸੇਵਕ ਕੀ ਰਾਗੀ ਰਹਾਉ।
ਹੋ ਗਏ। ਹਾਂਜੀ, ਅੱਜ ਮੇਰੇ ਨਾਲ ਆਪਣੇ ਘੁਡਾਣੀ ਕਲਾਂ ਨਗਰ ਦੇ ਨੌਜਵਾਨ ਨੇ, ਜੋ ਕਈ ਸਾਲਾਂ ਤੋਂ ਇੱਕ ਅਜੋਕੇ ਤਰੀਕੇ ਨਾਲ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਨੇ, ਪਰਮਾਤਮਾ ਦਾ ਓਟ ਆਸਰਾ ਲੈ ਕੇ ਕਰਦੇ ਨੇ ਤੇ ਸੰਸਾਰ ਦੀ ਸੁੱਖ ਸ਼ਾਂਤੀ ਦੇ ਲਈ ਨਗਰ ਵੱਲੋਂ ਅਰਦਾਸ ਕੀਤੀ ਜਾਂਦੀ ਹੈ। ਮੈਂ ਮੇਰੇ ਨਾਲ ਸਾਡੇ ਘੁਡਾਣੀ ਦੇ ਨੌਜਵਾਨ ਨੇ ਗੋਲਡੀ ਜੀ। ਗੋਲਡੀ ਜੀ, ਮੈਂ ਜਾਣਨਾ ਚਾਹੁੰਦਾ ਕਿ ਇਸ ਤਰੀਕੇ ਦਾ ਜਿਹੜਾ ਸਿਸਟਮ ਆ, ਤੁਸੀਂ ਕਦੋਂ ਤੋਂ ਸ਼ੁਰੂ ਕੀਤਾ ਤੇ ਕਿਵੇਂ, ਕਿਉਂ ਮਨਾਇਆ ਜਾਂਦਾ?
ਸ਼ੁਰੂ ਤਾਂ ਜੀ ਸਾਡੇ ਦਾਦਾ ਜੀ ਦੇ ਵੇਲੇ ਤੋਂ ਕਰਦੇ ਆਉਂਦੇ ਨੇ, ਚੱਲਦਾ ਆਉਂਦਾ।
ਠੀਕ ਹੈ।
ਐ ਨਾਲ ਤਾਂ ਸਾਰੇ ਮੁੰਡੇ ਸਾਡੇ ਇਕੱਠੇ ਹੁੰਦੇ ਨੇ ਜੀ।
ਹਾਂਜੀ।
ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ ਜੀ।
ਠੀਕ ਹੈ ਜੀ।
ਨਾਲੇ ਐ ਨਵੇਂ ਸਾਲ ਨੂੰ ਵਧੀਆ ਪਰਮਾਤਮਾ ਦਾ ਉਹ ਧੰਨਵਾਦ ਕਰਦੇ ਨੇ।
ਹਾਂਜੀ, ਜਾਣੀ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਇਹਦੇ ਨਾਲ ਨਵੇਂ ਸਾਲ ਦੇ ਉੱਤੇ ਜਿਹੜੇ ਨੌਜਵਾਨ ਨੇ, ਉਹ ਕਿਸੇ ਹੋਰ ਪਾਰਟੀਆਂ ਉੱਤੇ ਜਾਣ ਦੀ ਬਜਾਏ ਇੱਕ ਪ੍ਰਮਾਤਮਾ ਦੀ ਸੇਵਾ ਦੇ ਵਿੱਚ ਲੱਗੇ ਰਹਿੰਦੇ ਨੇ ਤੇ ਇੱਕ ਸਾਰੇ ਰਲ ਕੇ ਭਾਈਚਾਰਾ ਪੈਦਾ ਹੁੰਦਾ ਤੇ ਸਫਾਈ ਕਰਦੇ ਨੇ, ਲੰਗਰ ਵਰਤਾਉਂਦੇ ਨੇ, ਉਹਦੇ ਨਾਲ ਪ੍ਰਮਾਤਮਾ ਅਗਲੇ ਸਾਲ ਦੀ ਸ਼ੁਰੂਆਤ ਦੀ ਅਰਦਾਸ ਕਰਦੇ।
ਹਾਂਜੀ। ਅਰਦਾਸ ਕਰਦੇ।
ਹਾਂਜੀ, ਠੀਕ ਹੈ, ਧੰਨਵਾਦ।